ਸੁਖੀ ਬਸੈ ਮੋਰੋ ਪਰਵਾਰਾ। ਪਿਆਰੇ ਦਇਆ ਸਿੰਘ ਦੇ ਸਾਥੀਆਂ ਦੇ ਸਾਰੇ ਅੱਖਾਂ ਚੋਂ ਨੇਤਰਾਂ ਜਲ ਚੱਲ ਪਿਆ। ਕਿਸ ਪਰਿਵਾਰ ਦੀ ਸੁੱਖ ਮੰਗਦੇ ਹੋ? ਕੱਲ ਤੱਕ ਅੱਖਾਂ ਦੇ ਸਾਹਮਣੇ ਪੁੱਤਰ ਸ਼ਹੀਦ ਕਰਵਾਏ ਨੇ, ਕਿਹਦੀ ਸੁੱਖ ਮੰਗਦੇ ਹੋ? ਪਿਆਰੇ ਦਇਆ ਸਿੰਘਾ, ਮੈਂ ਅਜੀਤ ਸਿੰਘ ਜੁਝਾਰ ਸਿੰਘ ਦੀ ਨਹੀਂ ਕਹਿ ਰਿਹਾ, ਸੇਵਕ ਸਿੱਖ ਸਭੈ ਕਰਤਾਰਾ, ਮੈਂ ਤਾਂ ਖਾਲਸੇ ਦੀ ਸੁੱਖ ਮੰਗਦਾ, ਇਹ khalsa ਚੜ੍ਹਦੀ ਕਲਾ ਵਿੱਚ ਰਹੇ। ਗਰੀਬ ਨਵਾਜ ਸੱਚੇ ਪਾਤਸ਼ਾਹ ਚੋਜੀ ਪ੍ਰੀਤਮ ਹੈ। ਔਰ khalsa ਜਿੱਥੇ ਚਰਨ ਕਮਲ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ, ਆਖਿਆ ਸੀ ਜਲ ਛਕਣਾ ਹੈ, ਮੋਢੇ ਦਾ ਸਹਾਰਾ ਲੈ ਕੇ ਬੁੱਕ ਨਾਲ ਹਜੂਰ ਨੇ ਵਗਦੇ ਖੂਹ ਤੋਂ ਜਲ ਛਕਿਆ। ਗੁਲਾਬੇ ਮਸੰਦ ਨੂੰ ਜਾ ਕੇ ਨੌਕਰ ਨੇ ਖਬਰ ਦਿੱਤੀ, ਹਜੂਰ ਦੇ ਕੋਲ ਆਇਆ, ਬੇਨਤੀ ਕੀਤੀ ਘਰ ਚੱਲੋ। ਦੁੱਧ ਲਿਆ ਕੇ ਛਕਾਇਆ, ਹਜੂਰ ਨੂੰ ਘਰ ਲੈ ਗਿਆ, ਚੁਬਾਰੇ ਵਿੱਚ ਠਹਿਰਾਇਆ। ਭਰਾ ਨਾਲ ਸਲਾਹ ਕੀਤੀ, ਦੁਸ਼ਮਣ ਲੱਭਦੇ ਫਿਰਦੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ, ਔਰ ਕਿਹਾ ਸੀ ਜੇ ਜਿਹੜਾ ਸਤਿਗੁਰਾਂ ਨੂੰ ਕੋਲ ਰੱਖੇਗਾ ਨਾ, ਪਨਾਹ ਦੇਵੇਗਾ, ਘਾਣ ਬੱਚਾ ਉਹਦਾ ਬੱਚਾ ਘਾਣ ਬੱਚਾ ਪੀੜ ਦਿੱਤਾ ਜਾਵੇਗਾ। ਡਰਦੇ ਹੋਏ ਨੇ khalsa ਜੀ ਗੁਲਾਬੇ ਮਸੰਦ ਨੇ ਹਜੂਰ ਉੱਥੇ ਰਾਤ ਠਹਿਰੇ, ਦਿਨ ਦਾ ਸਮਾਂ ਹੋਇਆ। ਉਸ ਵੇਲੇ ਸਤਿਗੁਰੂ ਗਰੀਬ ਨਵਾਜ ਦੇ ਕੋਲ ਆਇਆ, ਪ੍ਰਸ਼ਾਦ ਪਾਣੀ ਛਕਾਇਆ ਔਰ ਥਾਲੀ ਵਿੱਚ ਖੱਦਰ ਦੀ ਖੇਸੀ, ਉੱਤੇ ਕੁਝ ਪੈਸੇ 5 ਰੁਪਏ ਰੱਖੇ। ਲਓ ਸਤਿਗੁਰੂ ਜੀ, ਸਿਰੋਂ ਪਾਓ ਤੇ ਮੇਰਾ ਘਰ ਛੱਡ ਕੇ ਚਲੇ ਜਾਓ, ਮੇਰਾ ਘਾਣ ਬੱਚਾ ਦੁਸ਼ਮਣ ਪੀੜ ਕੇ ਰੱਖ ਦੇਵੇਗਾ, ਤੁਸੀਂ ਅੱਗੇ ਚਲੇ ਜਾਓ। ਬਲਿਹਾਰ ਜਾਈਏ khalsa ਜੀ, ਨਿਹਾਲੇ ਖੱਤਰੀ ਦੀ ਮਾਂ ਮਾਤਾ ਗੁਰਦੇਈ ਖੱਦਰ ਦਾ ਥਾਨ ਲਿਆ ਕੇ ਹਜੂਰ ਨੂੰ ਪੇਸ਼ ਕੀਤਾ ਸੀ। ਹਜੂਰ ਨੇ ਰੰਗਾਇਆ ਤੇ ਗਨੀ ਖਾਂ ਨਬੀ ਖਾਂ ਪਹੁੰਚ ਗਏ। ਘੋੜਿਆਂ ਦਾ ਵਪਾਰ ਕਰਦੇ ਸੀ, ਅਕਸਰ ਅਨੰਦਪੁਰ ਸਾਹਿਬ ਘੋੜੇ ਵੇਚਣ ਆਇਆ ਕਰਦੇ ਸੀ, ਗੁਰੂ ਘਰ ਦੇ ਸ਼ਰਧਾਲੂ ਸੀ। ਹਜੂਰ ਦੇ ਕੋਲ ਆਏ, ਉਹਨਾਂ ਆਖਿਆ ਸਤਿਗੁਰੂ ਅਸੀਂ ਤੁਹਾਨੂੰ ਦੁਸ਼ਮਣ ਦੇ ਘੇਰੇ ਚੋਂ ਇੱਥੋਂ ਕੱਢ ਕੇ ਲਿਜਾਵਾਂਗੇ। ਉਹਦੇ khalsa ਜੀ 4 ਹਿੱਸੇ ਬਣਾਏ ਤੇ ਕਾਲਿਆ ਰੰਗ ਉਹਨੂੰ ਰੰਗਾਇਆ ਔਰ ਉਸ ਵੇਲੇ ਉਹ ਕੱਪੜੇ ਨੂੰ ਰੰਗ ਚੜਾਇਆ ਮਟਕੀ 'ਚ ਪਾ ਕੇ। ਫਿਰ ਉਹ ਹਜੂਰ ਉੱਚ ਦੇ ਪੀਰ ਬਣਾਏ, ਅਗਲੇ ਬੰਨੇ ਪਲਗੇ ਨੂੰ ਚੁੱਕਣ ਵਾਸਤੇ ਗਨੀ ਖਾਂ ਨਬੀ ਖਾਂ ਦੋਵੇਂ ਭਰਾ, ਮਗਰਲੇ ਬੰਨੇ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ। ਮੋਰ ਦੇ ਖੰਭਾਂ ਦਾ ਚੌਰ ਬਣਾ ਲਿਆ ਹੋਇਆ ਤੇ ਪਿਆਰੇ ਦਇਆ ਸਿੰਘ ਚੌਰ ਕਰਦੇ ਆ ਰਹੇ ਨੇ। ਇਹ ਸਾਡੇ ਉੱਚ ਦੇ ਪੀਰ ਨੇ, ਉੱਚ ਦੇ ਪੀਰ ਬਹਾਵਲਪੁਰੀਏ ਜਿਹੜੇ ਪੀਰ ਨੇ ਨਾ, ਉਹ ਦਾੜਾ ਕੇਸ ਨਹੀਂ ਕਟਾਉਂਦੇ, ਉੱਚੇ ਨੇ। ਸੋ ਉੱਚ ਦੇ ਪੀਰ ਬਣਾਏ। ਇਹ ਉੱਥੋਂ ਹੱਜ ਕਰਕੇ ਆਏ ਨੇ ਮੱਕੇ ਦਾ, ਇਹ ਸਾਡੇ ਪੀਰ ਸਾਹਿਬ ਨੇ, ਉਹ ਕੇਸ ਵੀ ਨਹੀਂ ਕਟਾਉਂਦੇ ਬਹਾਵਲਪੁਰੀਏ, ਗੁਰੂ ਨਾਨਕ ਸਾਹਿਬ ਦੀ ਰਹਿਮਤ ਹੈ। ਸੋ ਉੱਚ ਦੇ ਪੀਰ ਬਣਾਇਆ ਗਨੀ ਖਾਨ ਨਬੀ ਖਾਨ, ਨਾਲ ਸਿੰਘਾਂ ਨੂੰ ਉਹੋ ਜਿਹੇ ਕੱਪੜੇ ਪਵਾਏ। ਤੁਰੇ ਜਾ ਰਹੇ ਰਸਤੇ ਵਿੱਚ ਅੱਗੇ ਜਾਂਦਿਆਂ ਰੋਕਿਆ ਗਿਆ, ਲੱਲ ਪਿੰਡ ਵਿੱਚ ਜਾ ਰੋਕਿਆ। ਰੋਕੋ ਕੌਣ ਨੇ? ਦੱਸਿਆ ਇਹ ਉੱਚ ਦੇ ਪੀਰ ਨੇ ਸਾਡੇ, ਇਹ ਮੱਕੇ ਦਾ ਹੱਜ ਕਰਕੇ ਆਏ ਨੇ ਤੇ ਇਹਨਾਂ ਨੂੰ ਲੈ ਕੇ ਜਾ ਰਹੇ ਹਨ।
ਔਰ ਤਲਾਸ਼ੀ ਦਿਓ, ਪਤਾ ਕਰੋ। ਸਲੋ ਪੀਰ ਜਿਹਦੇ ਕੋਲ ਹਜ਼ੂਰ ਪੜ੍ਹਦੇ ਸੀ ਨਾ ਫਾਰਸੀ, ਉਹਨੂੰ ਲਿਆਂਦਾ ਗਿਆ। ਉਹਨੇ ਆ ਦਰਸ਼ਨ ਕੀਤੇ, ਸਜਦਾ ਕੀਤਾ। khalsa ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਤੇ ਸਜਦਾ ਕਰਕੇ ਕਿਹਾ, ਇਹ ਉੱਚ ਦੇ ਪੀਰ ਨੇ, ਇਹਨਾਂ ਨੂੰ ਰੋਕੋ, ਇਹਨਾਂ ਨੂੰ ਰੋਕਣਾ ਮਹਾਪਾਪ ਹੋਵੇਗਾ, ਅੱਗੇ ਜਾਣ ਦਿਓ। ਹਜ਼ੂਰ ਅੱਗੇ ਨਿਕਲ ਗਏ। ਜਾਂਦੇ ਜਾਂਦੇ khalsa ਜੀ ਕਨੇਚ ਪਿੰਡ ਪਹੁੰਚ ਗਏ। ਫੱਤਾ ਮਿਲਿਆ, ਨੰਬਰਦਾਰ ਸੀ ਪਿੰਡ ਦਾ ਫੱਤਾ। ਸਤਿਗੁਰਾਂ ਨੂੰ ਉੱਤੋਂ ਜਿਵੇਂ ਪੁੱਛਿਆ, ਸਤਿਗੁਰੂ ਕੋਈ ਲੰਗਰ ਪਾਣੀ ਸੇਵਾ ਦੱਸੋ। ਹਜ਼ੂਰ ਕਹਿਣਗੇ, ਫਤਿਆ ਕੋਈ ਲੋੜ ਨਹੀਂ, ਗੁਰੂ ਘਰ ਦਾ ਸ਼ਰਧਾਵਾਨ ਸੀ, ਪਰ ਮੁਆਫ ਕਰਨਾ ਜਦੋਂ ਕੋਈ ਬਿਪਤਾ ਬਣ ਜਾਂਦੀ ਹੈ ਨਾ, ਇੱਕ ਮਿੰਟ ਨਹੀਂ ਖਲੋਂਦਾ। ਕੋਈ ਭਾਗਾਂ ਵਾਲੇ ਨਿੱਤਰਦੇ ਨੇ, ਜਾਂ ਕਉ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ। ਲਾਗੂ ਹੋਏ ਦੁਸ਼ਮਣਾਂ ਸਾਗ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿਤ ਆਵੇ ਉਸ ਪਾਰ ਲੱਗੈ ਨਾ ਤੱਤੀ ਵਾਓ। ਸਤਿਗੁਰੂ ਕਹਾਂਗੇ, ਫਤਿਆ ਹੋਰ ਤਾਂ ਕੋਈ ਲੋੜ ਨਹੀਂ, ਸਾਨੂੰ ਘੋੜੀ ਦੇ ਦੇ ਜਰਾ ਕੁ, ਆ ਹੇਅਰ ਪਿੰਡ ਕੋਲ ਜਾਣਾ ਹੈ ਤੇ ਉੱਥੋਂ ਵਾਪਸ ਕਰ ਦਿਆਂਗੇ। ਜਵਾਬ ਦੇ ਦਿੱਤਾ, ਮਹਾਰਾਜ ਘੋੜੀ ਤਾਂ ਦੇ ਦਿੰਦਾ, ਪਰ ਉਹ ਤਾਂ ਰਿਸ਼ਤੇਦਾਰੀ ਚ ਗਈ ਹੋਈ ਹੈ, ਘੋੜੀ ਅੰਦਰ ਬੱਧੀ ਹੋਈ। ਹਜ਼ੂਰ ਕਹਿਣਗੇ, ਚੰਗਾ ਫਤਿਆ ਜੇ ਨਹੀਂ ਤੇ ਨਹੀਂ ਹੋਵੇਗੀ। ਹਜ਼ੂਰ ਪਏ ਤੇ ਉਹ ਘੋੜੀ ਨੂੰ ਸੱਪ ਨੇ ਡੰਗ ਮਾਰਿਆ, ਘੋੜੀ ਜਾ ਕੇ ਵੇਖੀ ਤੇ ਮਰੀ ਪਈ। ਅਗਲੇ ਦਿਨ ਫਤਿਹ ਨੂੰ ਵੀ ਸੱਪ ਲੜ ਗਿਆ ਸੀ, ਉਹ ਵੀ ਮਰ ਗਿਆ ਸੀ, ਨੰਬਰਦਾਰ ਹੈ। ਹਜ਼ੂਰ ਅੱਗੇ ਪਹੁੰਚਦੇ ਨੇ ਹੇਅਰ ਪਿੰਡ ਵਿੱਚ। ਉਹ ਮਹੰਤ ਕਿਰਪਾਲ ਦਾਸ ਜਿਹੜਾ khalsa ਜੀ ਪਹਿਲਾਂ ਜਦੋਂ ਜੰਗ ਹੋਇਆ ਨਾ ਭੰਗਾਣੀ ਦਾ, ਮਹੰਤ ਕਿਰਪਾਲ ਦਾਸ ਉੱਥੇ ਲੜਾਈ 'ਚ ਸ਼ਾਮਲ ਹੋਇਆ ਸੀ। ਉਹਦਾ ਪਿੰਡ ਸੀ ਹੇਅਰ ਪਿੰਡ ਮਹੰਤ ਕਿਰਪਾਲ ਦਾਸ ਦਾ। 500 ਉਦਾਸੀ ਸਾਧੂ ਸਤਿਗੁਰਾਂ ਕੋਲ ਰਹਿੰਦੇ ਸੀ। ਜਦੋਂ ਜੰਗ ਦਾ ਬਿਗਲ ਵੱਜਿਆ ਨਾ, ਪਹਿਲਾਂ ਹੀ ਪਾਉਂਟਾ ਸਾਹਿਬ ਹਜ਼ੂਰ ਨੇ ਕਿਹਾ 6 ਕੋਹ ਦੀ ਦੂਰੀ ਤੇ ਰਣਖੰਭਾ ਕਰ ਦਿਓ ਗਿਰੀ ਤੇ ਜਮਨਾ ਨਦੀ ਵਿਚਕਾਰ ਹੈ। ਜੰਗ ਦਾ ਸਮਾਂ ਆਇਆ ਤੇ 499 ਸਾਧੂ ਭੱਜ ਨਿਕਲੇ, ਕੱਲਾ ਹੀ ਮਹੰਤ ਕਿਰਪਾਲ ਦਾਸ ਰਹਿ ਗਿਆ। ਦਿਨ ਚੜ੍ਹਿਆ, ਹਜ਼ੂਰ ਨੂੰ ਪਤਾ ਲੱਗਾ, ਕੋਲ ਬੁਲਾਇਆ, ਮਹੰਤ ਜੀ ਤੁਸੀਂ ਨਹੀਂ ਗਏ? ਉਹਨਾਂ ਆਖਿਆ ਜੀ ਗੁਰੂ ਘਰ ਦਾ ਲੂਣ ਖਾਂਦੇ ਨੇ, ਕਿੱਧਰ ਜਾਂਦੇ? ਹਜ਼ੂਰ ਕਹਿਣਗੇ, ਤੁਸੀਂ ਮਹੰਤਾਂ ਦੀ ਲਾਜ ਰੱਖ ਲਈ ਹੈ। ਭੰਗਾਣੀ ਦੇ ਯੁੱਧ ਵਿੱਚ ਸ਼ਾਮਲ ਹੋਇਆ ਕਿਰਪਾਲ ਦਾਸ ਹੈ। ਹਯਾਤ ਖਾਂ ਜਿਹੜਾ ਨਿਮਕ ਹਰਾਮੀ ਹੋ ਗਿਆ ਸੀ ਨਾ, ਅੱਗੇ ਵਧਿਆ ਤੇ ਉਸ ਵੇਲੇ ਮਹੰਤ ਕਿਰਪਾਲ ਦਾਸ ਕਹਿਣ ਲੱਗਾ, ਪਰੇ ਹਟ ਜਾਓ, ਇਹਨੂੰ ਮੈਂ ਕਰਨੀ ਦਾ ਸਬਕ ਸਿਖਾਉਣਾ, ਗੁਰੂ ਘਰ ਦਾ ਨਿਮਕ ਖਾਣ ਵਾਲਾ ਬੇਈਮਾਨ, ਮੈਂ ਇਹਨੂੰ ਸਬਕ ਸਿਖਾਉਣਾ। ਨੇ ਆਖਿਆ, ਸਾਧਾ ਤੂੰ ਕਿੱਥੋਂ ਲੜ ਸਕਦਾ, ਸਾਡੇ ਵਰਗੇ ਬਹਾਦਰ ਸੂਰਮੇ ਨਾਲ ਕੜਾਹ ਖਾਣਾ ਸਾਧ, ਤੂੰ ਕਿੱਥੋਂ ਜੰਗ ਕਰ ਸਕਦਾ? ਉਹਨੇ ਆਖਿਆ, ਆ ਲਾਗੇ ਮੇਰੇ। ਹਯਾਤ ਖਾਂ ਦੇ ਸਿਰ 'ਚ ਜੋੜ ਕੇ ਕਿਰਪਾਲ ਦਾਸ ਨੇ ਕੁਤਕਾ ਮਾਰਿਆ, ਐਉਂ ਭੰਨ ਸਿੱਟਿਆ ਸਿਰ ਜਿਵੇਂ ਭਗਵਾਨ ਕ੍ਰਿਸ਼ਨ ਨੇ ਮੱਘੀ ਭੰਨਦੇ ਸੀ ਨਾ ਮੱਖਣ ਵਾਲੀ ਗੋਪੀਆਂ ਦੀ। ਦਸਮ ਪਾਤਸ਼ਾਹ ਨੇ ਦਸਮ 'ਚ ਲਿਖਿਆ ਹੈ, ਕਿਰਪਾਲ ਦਾਸ ਕੋਪੀਆਂ ਕੁਤਕੋ ਸਮਾਰੀ, ਹਠੀ ਖਾਨ ਹਯਾਤ ਕੇ ਸੀਸ ਝਾਰੇ। ਉਹ ਮਹੰਤ ਕਿਰਪਾਲ ਦਾਸ ਦਾ ਪਿੰਡ ਹੇਅਰ ਪਿੰਡ, ਹਜ਼ੂਰ ਉੱਥੇ ਪਹੁੰਚੇ ਨੇ। ਮਹੰਤ ਨੇ ਜੀਓ ਐ ਕਹਿ ਕੇ ਸੇਵਾ ਕੀਤੀ, ਰਾਤ ਤੱਕ ਗੁਜ਼ਾਰੀ, ਪਰ ਮਨ 'ਚ ਵੀ ਸੱਚੇ ਪਾਤਸ਼ਾਹ ਹੁਣ ਚਲੇ ਜਾਓ। ਉਹ ਗੱਲ ਹੋਰ ਸੀ, ਹੁਣ ਸਾਰੇ ਦੁਸ਼ਮਣ, ਮੈਂ ਸੱਚੇ ਪਾਤਸ਼ਾਹ ਤੁਹਾਨੂੰ ਰੱਖ ਨਹੀਂ ਸਕਦਾ।